ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ। ਮੈਂ ਤੁਹਾਡਾ ਆਪਣਾ GuRi। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਲੱਗਿਆ ਘੰਟੀ ਦਾ ਬਟਨ ਦਬਾਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਜਿਹੜੇ ਵੀਰ ਫੇਸਬੁੱਕ ਤੇ ਆਪਣੇ ਨਾਲ ਅਟੈਚ ਹੋਣਾ ਚਾਹੁੰਦੇ ਨੇ, ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਹੈ, ਪੇਜ ਨੂੰ ਲਾਈਕ ਕਰੋ ਤੇ ਫੋਲੋ ਕਰੋ। ਦੋਸਤੋ, ਅੱਜ ਆਪਾਂ ਪਹੁੰਚੇ ਹੋਏ ਹਾਂ ਮਾਨਸਾ ਮੰਡੀ ਤੇ। ਇੱਕ ਬਹੁਤ ਬਹੁਤ ਚੰਗੀ ਬੂਰੀ ਝੋਟੀ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ। ਗੱਬਣ ਝੋਟੀ ਆ, ਬਾਕੀ ਡਿਟੇਲ ਇੱਕ ਵਾਰੀ ਥਣ ਹਵਾਨਾ ਦੇਖ ਲਓ, ਬਾਈ ਤੋਂ ਪੁੱਛਾਂਗੇ।
ਬੋਲ ਤਾਂ ਜਾਣਾ, ਕੋਈ ਗੱਲ ਨਹੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਜੀ?
ਕਾਕਾ ਜੀ।
ਕਿਹੜੀ ਜਗ੍ਹਾ ਤੋਂ?
ਮਾਨਸਾ ਤੋਂ ਜੀ।
ਖਾਸ ਮਾਨਸਾ?
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ ਝੋਟੀ?
ਇਹ ਦੂਜਾ ਸੂਆ ਜੀ।
ਮੂੰਹੋਂ ਕਿਵੇਂ ਆ ਜੀ?
ਮੂੰਹੋਂ ਜੀ ਇਹ ਛਿੱਗੀ ਹੋਊਗੀ।
ਛਿੱਗੀ ਜੀ।
ਹਾਂਜੀ।
ਕਿੰਨੇ ਦਿਨ ਰਹਿੰਦੇ ਨੇ ਸੂਣ ਦੇ ਜੀ?
ਇਹਦੇ ਹਫ਼ਤਾ ਕੁ ਰਹਿੰਦਾ ਜੀ।
ਹਫਤਾ ਜੀ।
ਹਾਂਜੀ।
ਕੀ ਰੇਟ ਕਰਦੇ ਆ ਇਹਦਾ?
ਇਹਦਾ ਇੱਕ ਪੱਚੀ ਮੰਗਦੇ ਜੀ।
ਛੱਡਾਂਗੇ ਕਿੰਨੇ ਦੀ ਜੀ?
ਇੱਕ ਦਸ ਦੀ ਜੀ।
ਇੱਕ ਦਸ ਦੀ। ਦੋਸਤੋ, ਮੂੰਹ ਮੱਥਾ ਦੇਖ ਸਕਦੇ ਹੋ ਝੋਟੀ ਦਾ, ਫੇਸ ਲੋਕੇਸ਼ਨ, ਗੋਲ ਸਿੰਗ ਹੈ, ਬੂਰੀ ਹੈ ਰੰਗ ਦੀ, ਝਾਂਜਰਾਂ ਝੁੰਜਰਾਂ ਪਾ ਕੇ ਬਾਈ ਨੇ ਸ਼ਿੰਗਾਰ ਕਰਿਆ ਪੂਰਾ। ਖੋਲ ਬਾਈ, ਤੋਰ ਮਾੜੀ ਜੀ। ਥਣ ਹਵਾਨਾ ਦੇਖ ਸਕਦੇ ਹੋ ਇੱਕ ਵਾਰੀ। ਬਾਈ ਜੀ, ਕਿੰਨੇ ਦਿਨ ਲੈਂਦੀ ਆ ਸੂਣ ਚ? ਇੱਕ ਹਫ਼ਤੇ ਦੀ ਕੱਚੀ ਆ ਦੋਸਤੋ, ਦੂਜੇ ਸੂਏ ਝੋਟੀ ਦੱਸੀ ਆ ਬਾਈ ਨੇ, ਮੂੰਹੋਂ ਛੇ ਦੰਦ ਹੈ, ਇੱਕ ਪੱਚੀ ਰੇਟ ਕਰਦਾ ਬਾਈ। ਤੇ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਹੈ ਬਾਈ ਨਾਲ ਕਨੈਕਟ ਕਰਕੇ ਬਾਈ ਤੋਂ ਝੋਟੀ ਖਰੀਦ ਸਕਦਾ। ਮੂੰਹ ਮੱਥਾ ਇੱਕ ਵਾਰ ਫਿਰ ਤੋਂ ਦਰਸ਼ਨ ਕਰ ਲਓ। ਗੋਲ ਸਿੰਗ ਹੈ, ਕੁੰਡਾ ਹੈਵੀ ਬਹੁਤ ਹੈ, ਦਰਮਿਆਨੇ ਕੱਦ 'ਚ ਹੈ, ਵਧੀਆ ਚੌੜੇ ਢਾਂਚੇ ਦੀ ਮੱਝ ਹੈ ਦੋਸਤੋ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਗੱਲਬਾਤ ਕਰਕੇ ਝੋਟੀ ਲੈ ਸਕਦੇ ਹੋ। ਇੱਕ ਵਾਰ ਥਣ ਹਵਾਨਾ ਫਿਰ ਦੇਖ ਲਓ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ।